ਮਾਮੇ ਨੇ ਮੈਨੂੰ ਸਪੈਸ਼ਲ ਕਿਹਾ ਵੀ ਅੰਦਰ ਜ਼ਰੂਰ ਕੈਮਰਾ ਮਾਰ, ਬਹੁਤ ਜ਼ਬਰਦਸਤ ਚੀਜ਼ ਖੜੀ ਹੈ ਗੱਡੀ, ਬਹੁਤ ਜ਼ਬਰਦਸਤ। ਕਾਹਤੇ ਖੜੀ ਹੈ ਮੈਨੂੰ ਹੁਣ ਪਤਾ ਨਹੀਂ, ਮਾਮੇ ਹੁਣੀ ਦੱਸਣਗੇ, ਲੇਕਿਨ ਜੀ ਬਹੁਤ ਜ਼ਬਰਦਸਤ ਆ। ਚਲੋ ਅੱਗੇ ਚੱਲਦੇ ਹੁਣ। ਇਹ ਹੁਣ ਹੈਗਾ ਰਾਤ ਦਾ ਨਜ਼ਾਰਾ। ਔਰ ਵਾਕਈ ਸਹੀ ਗੱਲ ਆ, ਗਰਚੇ ਨੇ ਮੈਨੂੰ ਕਿਹਾ ਸੀ ਵੀ ਰਾਤ ਨੂੰ ਆ ਨਾ ਜਿਹੜਾ ਉਹ ਤੁਸੀਂ ਦੇਖਿਓ ਵੀ ਰਾਤ ਨੂੰ ਵੱਖਰਾ ਹੀ ਨਜ਼ਾਰਾ ਹੁੰਦਾ। ਸਭ ਤੋਂ ਵੱਡੀ ਗੱਲ ਆ ਜਿਹੜੇ ਪੈਦਲ ਲੋਕੀ ਚੱਲ ਰਹੇ ਆ, ਕੋਈ ਗੱਡੀਆਂ ਦਾ ਰਸ਼ ਨਹੀਂਗਾ। ਮਾਮਾ ਜੀ, ਕੀ ਕੁਛ ਦੱਸੋ ਮੈਨੂੰ, ਜਾਣਕਾਰੀ ਦਿਓ, ਕਿੱਥੇ ਆ ਇਸ ਵੇਲੇ, ਹੁਣ ਜਾਣਾ ਕਿੱਥੇ ਆ?
ਹੁਣ ਅਸੀਂ ਜਾਣਾ ਪਿਕਡਲੀ ਸਰਕਸ। ਅਸੀਂ ਹੈਗੇ ਆ ਇਸ ਵੇਲੇ ਆਕਸਫੋਰਡ ਸਰਕਸ।
ਆਕਸਫੋਰਡ ਸਰਕਸ ਇਸ ਵੇਲੇ।
ਇਹ ਸਟੇਸ਼ਨ ਆ
ਅਸੀਂ ਹੁਣ ਰੇਲ 'ਚ ਜਾਣਾ ਜਾਂ ਪੈਦਲ ਜਾਣਾ?
ਨਹੀਂ, ਤੁਰ ਕੇ, ਤੁਰ ਕੇ।
ਪੈਦਲ, ਚਲੋ ਆ ਜਾਓ। ਆਕਸਫੋਰਡ ਕਿੱਥੇ?
ਆਕਸਫੋਰਡ ਸਟਰੀਟ ਉਹ ਤੇ ਲਿਖਿਆ ਆ।
ਉਹ ਲਿਖਿਆ, ਠੀਕ ਹੈ, ਇੱਕ ਮਿੰਟ, ਬਿਲਕੁਲ।
Even in de hoek staan hier.
ਮੈਂ ਕਰ ਲੈਣੀ ਆ, ਮੈਂ ਉਹ ਲਿਖਿਆ, ਮੈਂ ਦੇਖ ਲਿਆ। ਆ ਬੱਸ ਦੇ ਪਿੱਛੇ ਆ, ਹੁਣੇ ਦਿਖਾਉਂਦੇ ਆ। ਆ ਲਿਖਿਆ ਜੀ ਆਕਸਫੋਰਡ ਸਟਰੀਟ। ਆ ਯਾਰ, ਬਿਲਕੁਲ। ਮਾਮੇ ਦੀ ਨਿਗਾਹ 'ਚ ਬੜੀ ਤੇਜ਼ ਆ, ਮਾਮੇ ਨੇ ਦੂਰੋਂ ਦੇਖ ਕੇ ਦੱਸਤਾ ਵੀ ਉਧਰ ਬਣਾਓ। ਬਹੁਤ ਹੀ ਜ਼ਿਆਦਾ ਜਿਹੜਾ ਨਾ, ਮਤਲਬ ਮੈਨੂੰ ਨਹੀਂ ਪਤਾ ਮੈਂ ਕੀ ਬਿਆਨ ਕਰਾਂ, ਪਰ ਲੇਕਿਨ ਬਹੁਤ ਜ਼ਿਆਦਾ ਵਧੀਆ। ਉਧਰ ਅਸੀਂ ਜਾਣਾ, ਉਧਰ ਆ ਗਰਚਾ ਸਾਹਿਬ? ਗਰਚਾ ਸਾਹਿਬ ਕਹਿ ਰਹੇ ਆ ਉਧਰ ਮਾਰੋ ਕੈਮਰਾ। ਹੁਣ ਪਤਾ ਨਹੀਂ ਜਾਣਾ ਉਧਰ ਕਰਕੇ ਕਹਿ ਰਹੇ ਆ। ਓ ਯਾਰ, ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਆਕਸਫੋਰਡ ਸਟਰੀਟ ਤੇ ਇਸ ਵੇਲੇ ਲੰਡਨ ਦੇ ਵਿੱਚ, ਇੰਗਲੈਂਡ ਦੇ ਵਿੱਚ। ਤੇ ਮਤਲਬ ਕਿ ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕਮੈਂਟਰੀ ਕਰਾਂ, ਕਿਉਂਕਿ ਮੈਨੂੰ ਖੁਦ ਨੂੰ ਆਲੇ ਦੁਆਲੇ ਦੇਖਣਾ ਬਹੁਤ ਵਧੀਆ ਲੱਗ ਰਿਹਾ। ਆਲੇ ਦੁਆਲੇ ਸਾਰੇ ਹੀ ਬਹੁਤ ਵਧੀਆ, ਜਿੱਧਰ ਨੂੰ ਵੀ ਨਿਗਾਹ ਘੁਮਾਓ। ਇੱਧਰ ਹੁਣ ਮੈਨੂੰ ਕਿਹਾ ਗਿਆ ਇੱਧਰ, ਹੁਣ ਮੈਂ ਉਹੀ ਕਹਿ ਰਿਹਾ, ਸਾਰੇ ਬੰਨੇ ਹੀ ਇਦਾਂ ਦਾ ਆ ਕਿ ਦੇਖ ਦਿਲ ਕਰਦਾ ਸਾਰੇ ਬੰਨੇ ਦੇਖੀ ਜਾਈਏ। ਹਾਂਜੀ, ਉਧਰ ਜਾਣਾ ਕਹਿੰਦੇ, ਉਧਰ ਵਾਜਾਂ ਮਾਰ ਰਹੇ ਆ। ਬਸ ਆਹੀ ਆ ਵੀ ਹੁਣ ਪਤਾ ਨਹੀਂ ਜਾਣਾ ਕਿੱਧਰ ਆ ਤੇ ਕੈਮਰਾ ਕਿੱਧਰ ਮਾਰੀਏ, ਲੇਕਿਨ ਖੂਬਸੂਰਤੀ ਸਾਰੇ ਪਾਸੇ ਆ। ਔਰ ਮੈਨੂੰ ਪਹਿਲੀ ਵਾਰੀ ਆਇਆ, ਮੈਨੂੰ ਕਿਸੇ ਵੀ ਜਿਹੜੀ ਆ ਸਟਰੀਟ ਦਾ ਨਾਂ ਨਹੀਂ ਪਤਾ, ਸੌਰੀ। ਮਾਮਾ ਜੀ, ਹਾਂਜੀ, ਹਾਂਜੀ ਗਰਚਾ ਸਾਹਿਬ।
ਮੈਂ ਕਿਹਾ ਫੋਟੋ ਖਿੱਚੀਏ ਸਰ।
ਫੋਟੋ ਖਿੱਚਣੀ?
ਹਾਂ, ਇੱਥੇ ਫੋਟੋ ਬਣਦੀ ਹੈ।
ਫੋਟੋ ਬਣਦੀ ਹੈ ਜੀ ਇੱਥੇ ਕਹਿੰਦੇ। ਕੌਣ ਬਣਾਉਂਦਾ?
ਇਹ ਲੰਡਨ ਵਾਲੇ, ਲੰਡਨ ਵਾਲੇ। ਆਹ ਬੈਕ ਵੀ ਵਧੀਆ ਭਾਜੀ ਇੱਧਰ।
ਆ ਪਰੀਆਂ ਹੀ ਆਉਣੀਆਂ ਨਾਲ ਵਿੱਚ।
ਅੱਛਾ, ਇਹਦੀ ਗੱਲ ਕਰਦਾ ਸੀ। ਲੈ, ਅੱਛਾ, ਪਰੀਆਂ।
ਇਹੀ ਕਹਿਣਾ ਮਾਮਾ।
ਮੈਂ ਹੁਣ ਦੇਖੀ, ਵਾਕਈ ਪਰੀ ਆ, ਵਾਕਈ ਵਾਕਈ। ਮੈਨੂੰ ਨਹੀਂ ਪਤਾ, ਮੈਂ ਕਿਹਾ ਪਰੀਆਂ ਗਰਚਾ ਕਹੀ ਜਾਂਦਾ ਪਰੀਆਂ। ਅੱਛਾ, ਮੈਂ ਦਿਖਾ ਦਵਾਂ, ਵਾਕਈ ਹੁਣ ਪਤਾ ਲੱਗਦਾ ਪਰੀ। ਇਹ ਆ ਜ਼ੂਮ ਕਰਕੇ ਦਿਖਾਉਣਾ। ਵਾਓ,
ਇਹ ਲੰਡਨ ਹੈ ਭਾਜੀ, Oxford street,
Oxford street London ਆ ਜੀ, ਕਹਿੰਦੇ ਮੈਨੂੰ ਪਹਿਲਾਂ ਲੱਗਾ।
ਦੁਨੀਆ ਦੀ ਮਸ਼ਹੂਰ ਗਲੀ।
ਅੱਛਾ,
ਹਾਂਜੀ, ਦੁਨੀਆ ਤਰਸਦੀ ਇੱਥੇ ਆਉਣ ਨੂੰ।
ਓ
ਤੂੰ ਕਿੰਨਾ ਤਰਸਿਆ ਦੱਸ? ਅਸੀਂ ਆਪ ਘੁੰਮਦੇ ਹਾਂ।
ਇਹ ਮੈਨੂੰ ਅੱਜ ਤਾਂ ਇਹ ਨਹੀਂ ਪਤਾ ਲੱਗਾ ਸਾਲੇ ਕਰਦੇ ਮੇਰੀ ਬੇਇੱਜ਼ਤੀ ਆ ਜਾਂ ਮੈਨੂੰ ਨਾਰਮਲ ਗੱਲ ਕਰਦੇ। ਕਹਿੰਦਾ ਦੁਨੀਆ ਤਰਸਦੀ ਪਈ, ਤੂੰ ਕਿੰਨਾ ਤਰਸਿਆ ਦੱਸ। ਮੈਂ ਇੱਕ ਗੱਲ ਦੱਸਦਾ, ਸਾਰੇ ਵੀ ਜਿੰਨੇ ਦੋਸਤ ਆ ਨਾ ਮੇਰੀ ਵੀਡੀਓ ਦੇਖਣਗੇ, ਆਪਣੇ ਫਰੈਂਡ ਦੇ ਨਾਲ ਨਹੀਂ ਕਿਤੇ ਘੁੰਮਣ ਜਾਣਾ, ਪਤਾ ਨੀ ਸਾਲੇ ਬੇਇੱਜ਼ਤੀ ਬਹੁਤ ਕਰਦੇ ਫਿਰ। ਖਾਸ ਕਰਕੇ ਜਦੋਂ ਮੈਂ ਨਾ ਵੀਡੀਓ ਬਣਾਉਂਦਾ ਹੁੰਦਾ, ਪਤਾ ਮੈਂ ਕੁਝ ਕਹਿ ਨਹੀਂ ਸਕਦਾ।
ਤਾਰੀਫ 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 ਕਿਆ ਕਰ ਯਾਰ। ਇੱਥੇ ਫੋਟੋ ਬਣਾਈਏ, ਫੋਟੋ ਬਣਾਣੀ ਭਾਈ, ਫੋਟੋ ਬਣਾਣੀ, ਮੁੰਡੇ ਦੀ ਫੋਟੋ ਖਿੱਚਦੇ ਆ।
ਇੱਥੇ ਫੋਟੋ ਖਿੱਚਦੇ ਆ, ਇੱਥੇ ਫੋਟੋ ਖਿੱਚਦੇ ਆ।
ਆ ਜਾ ਬਈ ਮਾਮਾ ਜੀ, ਆ ਜਾਓ, ਫੋਟੋ ਖਿੱਚਣੀ ਕਹਿੰਦੇ।
ਬੰਦ ਕਰ ਲੈ ਤੈਨੂੰ, ਕਿਸੇ ਤੋਂ ਕਰਾ ਲੈਨੇ ਫੋਟੋ।
ਮੈਂ ਖਿੱਚਦਾ ਯਾਰ,
ਫੋਟੋ ਕਰਾਉਣ ਨੂੰ ਕਹਿ ਰਹੇ ਸਾਡੇ ਬ੍ਰਦਰ। ਹੁਣ ਥੋੜ੍ਹਾ ਜਿਹਾ ਇੱਧਰ ਨੂੰ ਵੀ ਦਿਖਾ ਦਈਏ।
ਮੇਰਾ ਮੁੰਡਾ ਕੈਮਰਾ।
ਉਹ ਫੋਨ ਮਾਮੇ, ਮਾਮਾ ਆ ਜਾ ਸਾਰੇ, ਬੰਦ ਕਰ ਲੈ ਇਹਨੂੰ।
ਨਹੀਂ ਪਬਲਿਕ
ਉਹ ਇਹਨੂੰ ਚੱਲਦੀ ਰਹਿਣ ਦੇ, ਕੋਈ ਨਹੀਂ, ਚਲੋ ਬੰਦੇ ਕਰ ਲੈਂਦੇ ਹੁਣ ਇਹਨਾਂ ਨੇ ਕਿਹਾ ਤੇ ਭਾਈ ਸਾਹਿਬ। ਅੱਛਾ, ਰਹਿੰਦਿਆਂ ਨੂੰ ਤਾਂ ਕਾਫੀ ਟਾਈਮ ਬਾਹਰ ਹੋ ਗਿਆ ਸਾਨੂੰ, ਐਵੇਂ ਝੂਠ ਕਹੀਏ, ਤਕਰੀਬਨ ਕਾਫੀ ਆਪਣੇ ਜ਼ਿੰਦਗੀ ਦਾ ਸਮਾਂ ਬਾਹਰ ਬਿਤਾਤਾ, ਕਾਫੀ ਘੁੰਮੇ ਵੀ ਆ। ਪਿੱਛੇ ਜੇ ਫਰਾਂਸ ਜਾ ਕੇ ਆ, ਪੈਰਿਸ। ਲੇਕਿਨ ਜਿਹੜਾ ਮਤਲਬ ਜੋ ਚੀਜ਼, ਜਿਹੜਾ ਨਜ਼ਾਰਾ ਇੱਥੇ ਆ ਕੇ ਲੰਡਨ ਆ ਕੇ ਆਇਆ ਨਾ, ਉਹ ਮੈਂ ਸੱਚੀ ਗੱਲ ਆ, ਹਾਂ ਕਿਤੇ ਕੱਲ੍ਹ ਨੂੰ ਹੋਰ ਕਿਤੇ ਘੁੰਮਣ ਜਾਈਏ, ਕੋਈ ਹੋਰ ਇਹ ਤੋਂ ਵਧੀਆ ਮਿਲ ਜਾਵੇ, ਮੈਂ ਜ਼ਰੂਰ ਦੱਸਾਂਗਾ। ਲੇਕਿਨ ਫਿਲਹਾਲ ਲੰਡਨ ਆ ਕੇ ਜਾਂ ਆਹ ਸਟਰੀਟ ਤੇ ਘੁੰਮ ਕੇ ਬਹੁਤ ਵਧੀਆ।
ਆਈਫੋਨ ਦਾ ਸਭ ਤੋਂ ਵੱਡਾ ਸਟੋਰ UK ਦਾ।
ਇਹ ਗਰਚਾ ਸਾਹਿਬ ਕਹਿ ਰਹੇ ਵੀ UK ਦਾ ਆਈਫੋਨ ਦਾ ਸਭ ਤੋਂ ਵੱਡਾ ਸਟੋਰ ਆ ਇਹ। ਇਹ ਵਾਲਾ ਆਈਫੋਨ ਦਾ ਸਭ ਤੋਂ ਵੱਡਾ ਸਟੋਰ ਕਹਿੰਦਾ। ਮੈਂ ਹੁਣ ਬੈਕ ਕੈਮਰਾ ਇੱਦਾਂ ਚਲਾਉਣਾ ਕਿਉਂਕਿ ਹੁਣ ਜਿੱਦਾਂ ਮੈਂ ਵੀਡੀਓ ਬਣਾ ਰਿਹਾ, ਮੈਨੂੰ ਇਹ ਆ ਕਿ ਮੈਂ ਵੀ ਦੇਖ ਲਵਾਂ ਸਾਰਾ ਕੁਝ, ਤੇ ਨਾ ਹੁਣ ਕਿਸੇ ਸ਼ਾਪਾਂ ਨੂੰ ਦੇਖਿਆ ਜਾ ਰਿਹਾ ਜਾਂ ਵੀਡੀਓ ਵੀ ਬਣਾ ਰਹੇ ਆ, ਪਰ ਇਸ ਵੇਲੇ ਇੱਥੇ ਮੌਕੇ ਤੇ ਖੜੇ ਕਰਕੇ ਨਾ ਬਹੁਤ ਵਧੀਆ ਲੱਗ ਰਿਹਾ। ਕਈ ਚੀਜ਼ਾਂ ਮੈਂ ਵੀ ਹੁਣ ਪਿੱਛੇ ਲੰਘਾਈ ਜਾ ਰਿਹਾ ਕਿ ਨਹੀਂ ਦੇਖ ਪਾ ਰਿਹਾ ਵੀਡੀਓ ਦੇ ਵਿੱਚ, ਤੇ ਬੋਲ ਰਿਹਾ ਕਰਕੇ ਧਿਆਨ ਉਧਰ ਚਲੇ ਜਾਂਦਾ। ਹੁਣ ਮੈਂ ਬੈਕ ਕੈਮਰਾ ਚਲਾਉਣਾ ਤੇ ਗਰਚਾ ਸਾਹਿਬ ਕੋਈ ਕਰਨ ਦੱਸਣਗੇ। ਹਾਂਜੀ ਗਰਚਾ ਸਾਹਿਬ।
ਇਹ ਕਹਿ ਰਹੇ ਕਿ ਭਾਜੀ ਕਿ ਇੱਥੇ ਦੁਨੀਆ ਦੇ ਲੋਕੀ ਆਉਂਦੇ ਸ਼ਾਪਿੰਗ ਕਰਨ। ਇੱਥੇ ਜਿੰਨੇ ਵੀ ਸਟੋਰ ਤੈਨੂੰ ਦਿਖ ਰਹੇ ਆ, ਇੱਕ ਤਾਂ ਮੇਨ ਸਟਰੀਟ ਤੇ ਆ ਨਾ, ਤੇ ਇਹ ਸਾਰੇ ਬ੍ਰਾਂਡਡ ਆ, ਯਾਨੀ ਕਿ ਟੌਪ ਟੌਪ ਦੇ ਆ।
ਹਾਂ ਹਾਂ,
ਆ ਪੁਲ ਸ਼ਾਰਕ ਤੇਰੀ ਇੱਕ ਇੱਕ ਸ਼ਰਟ 2 2 2 2.5 250 ਦੀ ਆ। ਹੋਰ ਆ ਤਕਰੀਬਨ ਤਕਰੀਬਨ ਸਾਰੇ ਬ੍ਰਾਂਡ ਹੈ,
ਔਰ ਸਾਰੇ ਜਿਹੜੇ ਸਟੈਂਡਰਡ ਦੇ ਬ੍ਰਾਂਡ
ਸਭ ਤੋਂ ਟੌਪ ਦੇ ਬ੍ਰਾਂਡ ਦੁਨੀਆ ਦੇ।
ਇਸ ਸਟਰੀਟ ਦੇ ਵਿੱਚ।
ਹਾਂਜੀ,
ਮਤਲਬ ਕਹਿਣ ਦਾ ਮਤਲਬ ਜਿਹੜੇ ਵੀ ਬੰਦੇ ਨੇ ਇੱਥੇ ਆਉਣਾ ਵੀ ਚੰਗਾ ਪੈਸਿਆਂ ਦੀ ਜੇਬ ਭਰ ਕੇ ਲਿਆਵੇ ਜੇ ਸ਼ਾਪਿੰਗ ਕਰਨੀ ਤਾਂ।
ਇੱਥੇ ਨੇੜੇ ਖੋਇਆ ਹਾਵਰਡ।
ਹੈਂ?
ਹਾਵਰਡ ਕਹਿੰਦੇ ਉਹਨੂੰ।
ਅੱਛਾ।
ਪੂਰੀ ਬਿਲਡਿੰਗ ਹੈ, ਪੂਰੀ ਪੂਰੀ ਬਿਲਡਿੰਗ ਹੈ ਸ਼ਾਪਿੰਗ ਦੇ ਲਈ।
ਅੱਛਾ।
ਦੁਨੀਆ ਦੇ ਰਿਚੈਸਟ ਲੋਕੀ ਉੱਥੇ ਆਉਂਦੇ ਆ, ਇਮਰਾਤੀ ਹੋਏ, ਕਤਾਰੀ ਹੋਏ, ਜਿਹੜੇ ਸ਼ੇਖ ਬੜੇ ਬੜੇ, ਉਹ ਆਉਂਦੇ ਸ਼ਾਪਿੰਗ। ਇੱਕ ਇੱਕ ਪਰਫਿਊਮ 500 600 ਤੋਂ ਸ਼ੁਰੂ ਹੁੰਦਾ, 500 ਪਾਉਂਡ ਛੋਟਾ ਜਿਹਾ ਪਰਫਿਊਮ 50 ml, 100 ml ਦਾ 400 500 ਦਾ।
ਇੱਕ ਪਰ ਐਮਰਜੈਂਸੀ ਸਰਵਿਸ ਜਾ ਰਹੀ ਆ।
ਹੋਰ ਪਹਿਲਾਂ ਮੀਂਹ ਪੈਂਦਾ, ਠੰਡ ਇੰਨੀ ਦੇ ਲੋਕੀ ਕਰਦੇ।
ਲੋਕ, ਮੈਂ ਉਹੀ ਤਾਂ ਗੱਲ ਆ, ਬਾਰਿਸ਼ ਇੰਨੀ ਹੋ ਰਹੀ ਸੀਗੀ ਤੇ ਹਵਾ ਇੰਨੀ ਚੱਲ ਰਹੀ ਸੀ। ਚਲੋ ਹੁਣ ਤੇ ਬਾਰਿਸ਼ ਤੋਂ ਵੀ ਮੈਂ ਦੱਸ ਦਵਾਂ, ਬਾਰਿਸ਼ ਤੋਂ ਵੀ ਬਚਾਇਆ ਤੇ ਹਵਾ ਵੀ ਨਹੀਂ ਚੱਲਦੀ। ਲੇਕਿਨ ਹਾਂ, ਗਰਚੇ ਦੀ ਗੱਲ ਸਹੀ ਆ ਤੇ ਲੋਕਾਂ ਦਾ ਜਿਹੜਾ ਆ ਰਸ਼ ਉਨਾ ਹੀ ਆ, ਮਤਲਬ ਉਸ 'ਚ ਕਮੀ ਨਹੀਂ ਆਈ। ਤੁਸੀਂ, ਮੈਂ ਇੱਕ ਵਾਰੀ ਕੈਮਰਾ ਘੁਮਾਉਣਾ ਸਾਰੇ ਦੋਨੇ ਰੋਡਾਂ ਦੇ ਉੱਪਰ, ਜਿੱਧਰ ਨੂੰ ਵੀ ਨਿਗਾਹ ਮਾਰੋ ਇਦਾਂ ਹੀ ਦੁਨੀਆ, ਜਿਹੜੇ ਰੋਡ ਤੇ ਮਰਜ਼ੀ ਆ। ਬਹੁਤ ਸੋਹਣਾ ਇੱਥੋਂ ਆ ਨਾ। ਇਸ ਵੇਲੇ ਅਸੀਂ ਚੌਰਸਤੇ ਦੇ ਵਿੱਚ ਆ। ਹੁਣ ਮੈਨੂੰ ਦੇਖਦਾ ਕਿਹੜੀ ਸਟਰੀਟ ਆ ਇਹ ਤੇ ਔਰ ਇੰਨਾ ਸੋਹਣਾ ਸਾਰੇ ਪਾਸੇ ਵਿਊ ਆ ਨਾ। ਔਰ ਇੱਧਰ ਨੂੰ ਆਹ ਚੌਂਕ ਦੇ ਵਿੱਚ ਮਾਰ ਕੇ ਆਹ ਸਟਰੀਟ ਤੇ ਕੈਮਰਾ ਮਾਰਦੇ ਆ। ਚਲੇ ਹਾਂਜੀ, ਆ ਰਿਕਸ਼ਾ, ਗਰਚਾ ਸਾਹਿਬ ਕਹਿੰਦੇ ਇੰਡੀਆ ਵਾਲਾ ਰਿਕਸ਼ਾ ਦੇਖ ਲਓ।
ਇੰਡੀਆ ਵਾਲਾ ਰਿਕਸ਼ਾ, ਇੰਡੀਆ ਵਾਲਾ ਰਿਕਸ਼ਾ।
ਵਾਹ ਜੀ ਵਾਹ, ਇਹ ਗਿਆ ਜੀ ਇੰਡੀਆ ਵਾਲਾ ਰਿਕਸ਼ਾ। ਇਹ ਫਿਰ ਗਰਚਾ ਸਾਹਿਬ, ਇਹ ਜਿਹੜਾ ਇੱਥੇ ਘੁਮਾਉਣ ਨੂੰ ਜਿੱਦਾਂ,
ਟੂਰਿਸਟ ਘੁਮਾਉਣ ਦੇ ਲਈ ਪੂਰੀ ਗਲੀ ਦੇ ਵਿੱਚ ਇੱਧਰ।
ਹਾਂ,
ਆ ਵੀ ਹੈ, ਇਹ ਵੀ ਬਹੁਤ ਚੀਜ਼ ਹੈ। ਹੰਗਰੀ।
ਇਹ ਨਹੀਂ ਮੈਂ ਦਿਖਾਉਣਾ, ਇਹ ਹੰਗਰੀ ਤੋਂ ਆਇਆ।
ਇਹ ਹੰਗਰੀ, ਇਹ ਹਰ ਜਗ੍ਹਾ ਹੀ ਹੰਗਰੀ।
ਮਾਮਾ ਜੀ ਵੀ ਜਾ ਰਹੇ ਇੱਧਰ।
ਆ ਬੇਕਰਸ ਵਾਲਿਆਂ ਦੇ ਸ਼ੂ ਇਹਦੇ ਬੰਟੀ ਬੜੇ ਬੜੇ ਮਹਿੰਗੇ ਆ ਬੇਕਰਸ।
ਕਿਹੜੇ ਆਹ ਵਾਲੇ? ਚਲੋ ਗਰਚਾ ਸਾਹਿਬ ਨੇ ਕਿਹਾ ਸ਼ੂਜ਼ ਬਹੁਤ ਮਹਿੰਗੇ ਆ, ਦੇਖਦੇ ਆ ਕਿਹੜੇ ਆ।
ਇਹ ਤਾਂ ਲੱਗਦੇ ਤਾਂ ਐਵੇਂ ਹੀ ਆ, ਪਰ
ਪ੍ਰਾਈਸ ਬਹੁਤ ਆ
ਇਹ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਬਣਾਉਂਦੇ ਆ ਜੀ।
ਇਹਨਾਂ ਦੇ।
ਆਹੋ, ਬੇਕਰਸ। ਹਾਂ,
ਨਹੀਂ ਗਰਚਾ ਸਾਹਿਬ, ਅੰਗਰੇਜ਼ਾਂ ਦਾ ਜ਼ਮਾਨਾ ਨਹੀਂ, ਅੰਗਰੇਜ਼ਾਂ ਦਾ ਮੁਲਕ ਹੀ ਆ ਇਹ।
ਨਹੀਂ, ਆਪਣੇ ਇੰਡੀਆ ਦੇ ਕਹਿੰਦੇ ਅੰਗਰੇਜ਼ਾਂ ਦੇ ਜ਼ਮਾਨੇ
ਅੱਛਾ, ਬਿਲਕੁਲ, ਉਹਨੇ ਕਹਾਵਤ ਦੇ ਹਿਸਾਬ ਨਾਲ ਵੀ ਬਹੁਤ ਪੁਰਾਣੇ ਆ ਇਹ।
ਪੁਰਾਣੇ
ਗਰਚਾ ਸਾਹਿਬ ਨੇ ਸਪੈਸ਼ਲ ਉੱਥੇ ਮੈਕਡੋਨਲਡ ਤੇ ਬੈਠੇ ਸੀ, ਕਹਿੰਦੇ ਸੀਗੇ ਇੱਕ ਪਰੀਆਂ ਦਾ ਜਿਹੜਾ ਰੋਡ ਆ ਉਹ ਦੇਖਣਾ, ਤੇ ਮੈਂ ਨੋਟ ਨਹੀਂ ਕੀਤੀ, ਮੈਂ ਕਿਹਾ ਵੈਸੇ ਲਾਈਟਿੰਗ ਹੋਈ ਹੋ, ਲੇਕਿਨ ਧਿਆਨ ਨਾਲ ਦੇਖਿਆ ਤਾਂ ਵਾਕਈ ਪਰੀਆਂ।
ਪਰ ਇਹ ਵੀ ਹੋ ਸਕਦੀ ਕਦੇ, ਪਰ ਇਹ ਵੀ ਹੋ ਸਕਦਾ।
ਮਾਮਾ ਤੁਹਾਡੇ ਕੋਲ ਇੰਟਰਵਿਊ ਲੈਣੇ ਆ, ਇਹ ਇਹਨਾਂ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੀ ਕਹਿ ਦੇਣਾ ਇਹਨਾਂ ਨੇ।
ਤੈਨੂੰ ਮਾਰ ਦਿੱਤਾ।
ਮੈਂ ਮਾਮਾ ਜੀ ਨਾਲ ਗੱਲਾਂ ਕਰਾਂਗਾ ਕਿਉਂਕਿ ਉਹ ਜਿਹੜੇ ਆ ਨਾ, ਉਹ ਹੁਣ ਜਿੱਦਾਂ ਇਕੱਠੇ ਯਾਰ ਦੋਸਤ ਆ, ਉਹ ਬੋਲਦੇ ਬਹੁਤ ਆ।
ਇਹਦੇ ਪੈਸੇ ਲੈਣੇ ਨਾ ਤੇ ਇੱਕ ਦਿਨ ਦੂਜੇ ਦਿਨ
ਆਓ ਦਿਖਾਈ ਰਿਕਸ਼ਾ, ਈ ਰਿਕਸ਼ਾ ਦਿਖਾਈ।
ਹਾਂ। ਹਾਂ, ਇਹ ਰਿਕਸ਼ਾ ਦਿਖਾਈ। ਇਹਦਾ ਕੀ ਦਿਖਾਉਣਾ, ਤਾਂ ਸਾਡੇ ਪਿੰਡੇ ਕਈ ਚਲਾਉਂਦੇ ਆ।
ਨਹੀਂ, ਲਾਈਟਿੰਗ ਲੂਟਿੰਗ ਵਧੀਆ ਹੋਊ।
ਹਾਂ, ਇਹ ਗੱਲ ਆ ਵੀ ਈ ਰਿਕਸ਼ਾ ਹੋਵੇ। ਬਾਕੀ ਇੱਧਰ ਨੂੰ ਉਹ ਇੱਧਰ ਜਾ ਰਹੇ ਹੋ। ਮਾਮਾ ਸਾਡਾ ਸ਼ੁਰੂ ਤੋਂ ਹੀ ਇਦਾਂ ਦੀ ਨੇਚਰ ਆ, ਯਾਨੀ ਕਿ ਜਿੱਦਾਂ ਅਸੀਂ ਹੱਸਦੇ ਖੇਡਦੇ ਸ਼ੁਗਲ ਮੇਲਾ ਕਰਦੇ, ਮਾਮਾ ਹੱਸਦਾ ਖੇਡਦਾ ਸ਼ੁਗਲ ਮੇਲਾ ਕਰਦਾ, ਲੇਕਿਨ ਇੱਕ ਨੇਚਰ ਨਹੀਂ ਹੁੰਦਾ ਬੰਦੇ ਦਾ ਘੱਟ ਬੋਲਣਾ, ਚੁੱਪ ਰਹਿਣਾ, ਸ਼ਾਇ ਨੇਚਰ ਜਿਹਨੂੰ ਕਹਿ ਲਓ, ਮਾਮੇ ਦਾ ਉਹ ਹਿਸਾਬ ਆ। ਲੇਕਿਨ ਨੰਬਰ 1 ਮਾਮਾ ਸਾਡਾ।
ਅਰਬੀ ਕਰਦੇ ਆ।
ਮੈਨੂੰ ਲੱਗਦਾ ਸਾਰਾ ਇੰਗਲੈਂਡ ਇਸੇ ਸਟਰੀਟ ਤੇ ਘੁੰਮ ਰਿਹਾ ਪਿਆ ਜਾਂ ਸਾਰੀ ਦੁਨੀਆ, 1% ਵੀ ਜਿਹੜਾ ਉਹ।
ਚਾਚੇ, ਪਰਫਿਊਮ ਵਾਲੀ ਸ਼ਾਪ ਹੈ ਕਿੱਥੇ ਆ? ਉਹ ਅੱਗੇ ਆ।
ਆਰ ਉਹ ਅੱਗੇ ਜਾ ਕੇ
ਮੈਂ ਗਿਆ
ਆਪਾਂ ਕਿੰਨਾ ਕੁ ਹੋਰ ਗਾਂਹ ਜਾਣਾ, ਫਿਰ ਇਹਨੂੰ ਰੋਕ ਲਈਏ।
ਕਾਫੀ ਜਾਣਾ।
ਬਹੁਤ ਆ, ਬਹੁਤ।
ਬਹੁਤ ਆ।
ਅਰੇ ਬ੍ਰਾਂਡ ਸਾਰੇ ਆ, ਸਾਰੇ ਬ੍ਰਾਂਡ ਗਏ ਕੋਸਟੇ, ਬੌਸ।
ਆਦੇ ਬ੍ਰਾਂਡ ਬੌਸ, ਕੋਸਟੇ,
ਇੱਧਰ ਨੂੰ ਕਹਿ ਰਿਹਾ ਜੀ ਸਾਰੇ ਬ੍ਰਾਂਡ ਆ, ਦੇਖ ਲਓ, ਬਾਕੀ ਸਹੀ ਗੱਲ ਆ।
ਜਾਇੰਟਸ, ਲੀਵਾਈਸ।
ਮਾਮੇ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਜੇ ਇਸ ਸਟਰੀਟ ਤੇ ਘੁੰਮਣਾ ਤਾਂ ਅਸੀਂ ਗੱਡੀ 'ਚ ਨਹੀਂ ਜਾਣਾ, ਤੇ ਗੱਡੀ 'ਚ ਬਾਕੀ ਮਾਮਾ ਸਹੀ ਗੱਲ ਆ, ਗੱਡੀ 'ਚ ਹਾਂ।
ਗੱਡੀ ਨਹੀਂ ਘੁੰਮਣਾ ਲੰਡਨ, ਗੱਡੀ 'ਚ ਘੁੰਮਣ ਵਾਲਾ ਹੈ ਹੀ ਨਹੀਂ।
ਨਹੀਂ, ਟ੍ਰੈਫਿਕ 'ਚ ਹੱਲੇ ਹੁਣ ਅਸੀਂ ਪਹੁੰਚਣਾ ਸੀ ਇੱਥੇ।
ਅੱਛਾ ਮਾਮਾ ਜੀ, ਵੀ ਜਿਹਨੇ ਵੀ ਇਦਾਂ ਸਾਡੀ ਵੀਡੀਓ ਦੇਖਣੇ ਤੋਂ ਬਾਅਦ ਕਿਤੇ ਆਉਣ ਤੇ ਉਹ ਗੱਡੀ ਜੀ ਨਹੀਂ, ਉਹਨਾਂ ਨੂੰ ਅਸੀਂ ਸਲਾਹ ਦੇਵਾਂਗੇ ਨਾ।
ਨਹੀਂ, ਗੱਡੀ ਨਹੀਂ, ਟਿਊਬ, ਮੈਟਰੋ ਟ੍ਰੇਨ, ਹਾਂ ਬਸ,
ਮੈਟਰੋ ਪਾਰਕ 'ਚ ਗੱਡੀ ਖੜੀ ਕਰਕੇ
ਜਾਂ ਲੋਕਲ ਬੱਸਾਂ ਜਿਹੜੀਆਂ।
ਹਾਂ, ਆਹ ਬਹੁਤ ਸੋਹਣੇ ਤੈਨੂੰ। ਹਾਂ, ਲੋਕਲ ਬੱਸਾਂ ਜਾਂ ਫਿਰ ਮੈਟਰੋ ਹੈ।
ਹੂੰ ਹਾਂ, ਬਸ।
ਲੈ ਕੇ ਜਾਓ
ਹਾਂਜੀ,
ਓ ਯਾਰ ਚੱਲ ਲੈ
ਅੱਛਾ,
ਪਿਕਾਡਲੀ,
ਕਿੱਥੇ ਪਿਕੈਡਿਲੀ?
ਪਿਕਾਡਲੀ ਸਰਕਸ ਅੱਗੇ ਆਣਾ।
ਅੱਛਾ, ਇਹ ਗਰਜ ਇਹ ਸਾਰੀਆਂ ਇਹ ਆਫਿਸ ਆ, ਰਿਹਾਇਸ਼ਾਂ ਆ, ਹੋਟਲ ਆ, ਕੀ ਆ?
ਰਿਹਾਇਸ਼ਾਂ
ਤੇ ਹੋਟਲ ਨਹੀਂ ਹੈਗਾ।
ਰਾਇਲ ਬੰਦੇ ਰਹਿੰਦੇ ਇੱਥੇ,
ਤਗੜੇ ਬੰਦੇ ਰਹਿੰਦੇ ਭਰਾਵਾ, ਇਹ ਸਟਰੀਟ ਘਰ ਲੈਣਾ।
ਰਾਇਲ ਫੈਮਿਲੀ ਦੇ ਘਰ ਹੈ।
ਮਤਲਬ ਫਿਰ ਅਸੀਂ ਤਿਆਰੀ ਕਰੀਏ ਇੱਧਰ ਆਉਣ ਦੀ।
ਸੁਪਨੇ ਲੈ ਸਕਦਾ ਤੂੰ ਅੱਖਾਂ ਖੋਲ ਕੇ, ਕੋਈ ਗੱਲ।
ਅੱਖਾਂ ਖੋਲਣ ਦੇ ਸੁਪਨਿਆਂ ਤੋਂ ਇੱਕ ਤੈਨੂੰ ਗੱਲ ਦੱਸਦਾ। ਡਾਕਟਰ ਅਬਦੁਲ ਕਲਾਮ ਨੇ ਕਿਹਾ ਸੀ, ਜਿਹੜੇ ਸੌਣ ਤੋਂ ਪਹਿਲਾਂ ਸੁਪਨੇ ਲਏ ਜਾਂਦੇ ਨਾ ਸੌਣ ਲੱਗੇ, ਉਹ ਸੁਪਨੇ ਹੀ ਹੁੰਦੇ ਆ। ਜਿਹੜੇ ਅੱਖਾਂ ਖੋਲ ਕੇ ਲਏ ਜਾਂਦੇ, ਉਹ ਪੂਰੇ ਉਹ ਹੁੰਦੇ ਆ। ਲੇਕਿਨ ਆਹ ਤਾਂ ਸੁਪਨਾ ਜ਼ਿਆਦਾ ਹੋ ਗਿਆ। ਚਲੋ ਬਾਕੀ ਹੁਣ ਵੀਡੀਓ ਗਾਂਹ ਬਣਾਉਂਦੇ, ਕਿਉਂਕਿ ਗਰਚਾ ਸਾਹਿਬ ਦੀ ਗੱਲ ਸਹੀ ਨਾ ਜੀ। ਗਰਚਾ ਸਾਹਿਬ ਮੈਨੂੰ ਇਨਫੋਰਮੇਸ਼ਨ ਥੋੜੀ ਦੇ ਰਹੇ ਸੀਗੇ ਇਸੇ ਸਟਰੀਟ ਦੇ ਐਂਡ ਦੇ ਉੱਪਰ। ਮੈਂ ਕਿਹਾ ਵੀ ਆਪਾਂ ਵੀਡੀਓ ਹੀ ਬਣਾ ਲੈਂਦੇ ਹਾਂ। ਔਰ ਗਰਚਾ ਸਾਹਿਬ, ਹੁਣ ਦੱਸੋ, ਐਕਸਪਲੇਨ ਕਰੋ ਥੋੜਾ ਥੋੜਾ। ਇੱਕ ਮਿੰਟ, ਇੱਧਰ ਇੱਧਰ ਮੂੰਹ ਕਰਕੇ ਹੁਣ।
ਆ ਤੁਹਾਡੇ ਸਾਹਮਣੇ ਬੜੀ ਸਕਰੀਨ ਲੱਗੀ ਹੋਈ ਆ।
ਹਾਂ
ਇੱਥੇ ਨਾਰਮਲੀ ਐਡਵਰਟਾਈਜ਼ਮੈਂਟ ਚੱਲਦੀ ਆ ਤੇ ਕਈ ਵਾਰੀ ਜਦੋਂ ਆਪਣਾ ਮੇਲਾ ਹੁੰਦਾ ਜਾਂ ਨਗਰ ਕੀਰਤਨ ਹੁੰਦਾ ਤੇ ਆਪਣੇ ਇੱਥੇ ਪੂਰਾ ਪੋਸਟਰ ਲੱਗਦੇ ਬੜੇ ਬੜੇ।
ਹਾਂ ਹਾਂ।
ਤੇ ਕਿਸੇ ਟਾਈਮ ਸਿੱਧੂ ਮੂਸੇ ਵਾਲੇ ਦਾ ਜਦੋਂ ਮੌਤ ਹੋਈ ਸੀ, ਉਦੋਂ ਵੀ ਇੱਥੇ ਪੋਸਟਰ ਲੱਗਾ ਸੀ ਉਹਦਾ।
ਅੱਛਾ, ਜਦੋਂ ਸਿੱਧੂ ਮੂਸੇ ਵਾਲੇ ਦੇ ਗੋਲੀ ਮਾਰੀ,
ਹਾਂ, ਇਹ ਮਰਿਆ ਤੋਂ ਬਾਅਦ ਥੋੜੇ ਚਿਰ ਬਾਅਦ।
ਇੱਥੇ ਪੋਸਟ ਲੱਗਾ। ਮਤਲਬ ਕਹਿੰਦੇ ਹੁੰਦਾ ਬਿਲਬੋਰਡ ਦੇ ਵਿੱਚ ਜੀ ਸਿੱਧੂ ਮੂਸੇ ਵਾਲੇ ਦਾ, ਇਹ ਉਹ ਚੀਜ਼ ਆ।
ਬਿਲ ਬਾਈ ਉਹੀ ਚੀਜ਼ ਆ।
ਹਾਂ, ਮਤਲਬ ਇਹ ਦੇਖ ਲਓ, ਦੁਨੀਆ ਦੀ ਸਭ ਤੋਂ ਮਹਿੰਗੀ ਗਲੀ ਜਿਹਨੂੰ ਕਹਿ ਰਹੇ ਆ ਹੁਣ ਮਾਮਾ ਤੇ ਗਰਚਾ, ਔਰ ਉਹਦੇ ਵਿੱਚ ਇਹ ਜਿਹੜੀ ਸਕਰੀਨਾਂ ਲੱਗੀਆਂ ਆ, ਉਹਦੇ ਵਿੱਚ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਆ। ਔਰ ਇਹ ਵੀ ਬਹੁਤ ਵੱਡੀ ਇੱਕ ਮੰਨ ਲਓ ਆਪਣੇ ਵਾਸਤੇ ਗਰਵ ਦੀ ਗੱਲ ਆ। ਔਰ ਦੱਸਿਆ ਜਾ ਰਿਹਾ ਕਿ ਗਰਚਾ ਸਾਹਿਬ ਦੱਸਦੇ ਆ ਕਿ ਭਿੰਡਰਾਂ ਵਾਲਿਆਂ ਦੀ ਵੀ ਫੋਟੋ ਇੱਥੇ ਲੱਗੀ ਆ ਨਾ, ਇੱਕ ਵਾਰੀ, ਦੋ ਵਾਰੀ, ਹਰ ਵਾਰੀ ਕਹਿੰਦੇ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਵੀ ਇੱਥੇ ਲੱਗਦੀ ਆ, ਤੇ ਉਹਨਾਂ ਤੋਂ ਬਾਅਦ ਜੇ ਕਿਸੇ ਦੀ ਲੱਗਦੀ ਤਾਂ ਸਿੱਧੂ ਮੂਸੇ ਵਾਲੇ ਦੀ ਲੱਗੀ ਆ। ਇਸ ਵੇਲੇ ਜੀ ਅਸੀਂ ਹੈਗੇ ਆ ਪਿਕਾਡੇਲੀ ਸਰਕਸ।
ਪਿਕਾਡਲੀ
ਉਹ ਸਾਹਮਣੇ ਲਿਖਿਆ ਉੱਪਰ, ਇਹ ਆਹ ਲਿਖਿਆ
ਇੱਥੇ ਪਰੀਆਂ ਦੇ ਰੰਗ ਚੇਂਜ ਹੋ ਗਏ।
ਪਿਕਾਡੇਲੀ। ਇੱਥੇ ਪਰੀਆਂ ਦੇ ਰੰਗ ਕਹਿੰਦੇ ਚੇਂਜ ਹੁੰਦਾ।
ਪਰੀਆਂ ਨੇ ਕੱਪੜੇ ਬਦਲੇ।
ਪਿਕਾਡੇਲੀ ਸਰਕਸ W1।
ਐਵੇਂ ਕੱਪੜੇ ਦੂਜੇ ਪਾ ਲਏ।
ਅੱਛਾ ਗਰਜ ਸਾਹਿਬ, ਉਹ ਲਿਖਿਆ ਪਿਕਾਡੇਲੀ ਸਰਕਸ W1, ਇਹਦਾ ਕੀ ਮਤਲਬ?
Street number 1।
ਅੱਛਾ, ਇਹ ਕਹਿ ਰਿਹਾ ਜੀ ਬਿਲਬੋਰਡ ਜਿੱਥੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਸੀ, ਉਹਦਾ ਗਾਣਾ ਚੱਲਿਆ ਸੀ ਮਤਲਬ, ਲੇਕਿਨ ਉਹਦੇ ਜਾਣ ਤੋਂ ਬਾਅਦ ਦੀ ਗੱਲ ਦੱਸਦੇ ਪਏ। ਦੋਸਤ ਮੇਰਾ ਆਇਆ,
ਇਹ ਵੀ ਬੈਲਟ ਹੁਣ ਵਿੱਚ ਕਰੂਗਾ ਬੈਲਟ ਦੀ ਗੱਲ।
ਹਾਂ ਹਾਂ, ਕੀ ਹੋਇਆ, ਕੀ ਹੋਇਆ?
ਲੈ, ਇਹ ਬਹੁਤ ਚੀਜ਼
ਬੜਾ ਰਾਮੀ ਹੈ।
ਬਹੁਤ ਤਕੜਾ।
ਉਹ ਭੈਣ ਜੋ ਸ਼ਰੇਆਮ ਹੀ ਗਾਲਾਂ ਕੱਢੀ ਜਾਂਦੇ ਮੈਨੂੰ, ਮੇਰੇ ਬਲੌਗ 'ਚ ਮੈਨੂੰ ਗਾਲਾਂ।
ਤੇਰਾ ਕਾਹਦਾ ਬਲੌਗ?
ਤੇਰਾ ਕਾਹਦਾ ਬੁਲਾਉਣਾ ਮਾਮਾ? ਤੇਰੀ ਆ, ਤੇਰੀ ਆ।
ਨਹੀਂ, ਮੈਂ ਕਹਿੰਦਾ ਇੱਕ ਵਾਰੀ ਨਾ ਮੈਂ ਵੀਡੀਓ ਬੰਦ ਕਰਕੇ ਗੱਲ ਦਾ। ਓਏ ਹੁਣ
ਪਰੇ ਚੱਲ ਜਾਂਦਾ, ਹੁਣ ਨਹੀਂ ਬਣਾਉਂਦਾ।
ਆ ਮਹਾਰਾਜ ਦਾ ਨਾਮ ਲੈਣਾ ਹੁਣ ਬੰਦ ਕਰ ਲਓ, ਕਿਉਂਕਿ ਹੁਣ ਵੀਡੀਓ ਬਣਾ ਲਈ ਆ।
ਸਤਨਾਮ ਬਾਬਾ ਜੀ।
ਇੱਕ ਮਿੰਟ, ਨਹੀਂ ਹੁਣ ਗਰਚਾ ਬੋਲੋ ਕੀ ਹੈ
This is the Buckingham Palace.
ਇਹ? Can you speak Punjabi?
Punjabi ਦੇ ਵਿੱਚ ਰਾਣੀ ਦਾ ਮਹਿਲ, ਗੋਰਿਆਂ ਅੰਗਰੇਜ਼ਾਂ ਦੀ ਰਾਣੀ ਦਾ ਮਹਿਲ।
ਰਾਣੀ ਦਾ ਮਹਿਲ, ਅੰਗਰੇਜ਼ਾਂ ਦੀ ਰਾਣੀ ਦਾ ਮਹਿਲ। ਗਰਚਾ ਸਾਹਿਬ, ਉਹ ਵੀ ਦੱਸੋ ਜਿਹੜੀ ਸਾਹਮਣੇ ਮੂਰਤ ਆ।
ਹਾਂਜੀ, ਉਹ ਜੀ ਕੁਈਨ ਵਿਕਟੋਰੀਆ, ਜਿਨ੍ਹਾਂ ਨੇ ਦਲੀਪ ਸਿੰਘ ਨੂੰ ਆਪਣਾ ਪੁੱਤ ਬਣਾਇਆ ਸੀ, ਜਿਹੜੇ ਅਗਲੇ ਪਾਸੇ ਆ।
ਹਾਂ, ਇਹ ਐਸਾ ਜ਼ੂਮ ਕਰਦੇ ਕੋਣ।
ਹਾਂਜੀ,
ਇਹ ਮਤਲਬ ਜਿਹੜੀ ਪਹਿਲੇ ਉਹ ਹਾਂ ਠੀਕ, ਓਕੇ।
ਪਹਿਲੇ ਹਾਂ, ਤੁਹਾਨੂੰ ਉੱਥੇ ਲੈ ਕੇ ਜਾਂਦੇ ਹਾਂ, ਉੱਥੋਂ ਸਾਫ਼ ਬਣੇਗੀ ਮੂਹਰੇ ਹਨਾ ਜੀ। ਉਹ ਹੈ ਕੁਈਨ ਵਿਕਟੋਰੀਆ, ਜਿਹਨੇ ਨੇ ਦਲੀਪ ਸਿੰਘ ਨੂੰ ਆਪਣਾ ਬੇਟਾ ਬਣਾਇਆ।
ਯਾਨੀ ਕਿ ਉਹ ਵਾਲੀ ਰਾਣੀ ਆ ਜਿਹਨੇ ਮਹਾਰਾਜਾ ਦਲੀਪ ਸਿੰਘ ਦੇ ਬੇਟੇ ਨੂੰ ਆਪਣਾ ਬੇਟਾ ਬਣਾ ਕੇ, ਤੇ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਨੂੰ ਆਪਣਾ ਬੇਟਾ ਬਣਾ ਕੇ ਤੇ ਲੈ ਕੇ ਆਏ।
ਦਲੀਪ ਸਿੰਘ ਨਹੀਂ ਮਾਮਾ, ਰਣਜੀਤ ਸਿੰਘ ਦੇ ਬੇਟੇ ਨੂੰ ਬੇਟਾ ਬਣਾ ਕੇ ਇੰਗਲੈਂਡ ਲੈ ਕੇ ਆਏ ਸੀ ਤੇ ਗੋਰਿਆਂ ਨੂੰ ਕਹਿੰਦੇ ਕੋਹਿਨੂਰ ਗਿਫਟ ਕੀਤਾ ਤੁਹਾਨੂੰ।
ਯਾਨੀ ਕਿ ਜਿਹੜੀ ਝੂਠੀ ਅਫਵਾਹ ਫੈਲਾਉਂਦੇ ਕਿ ਗੋਰੇ ਕੋਹੀਨੂਰ
ਹਾਂ, ਆਹ ਗੇਟ ਬਹੁਤ ਪੁਰਾਣਾ ਗੇਟ ਹੈ। ਇੱਥੋਂ ਦੀ ਇਹਨਾਂ ਦੀਆਂ ਰੋਇਲ ਸਰਵਿਸਿਜ਼ ਆਉਂਦੀਆਂ, ਮਤਲਬ ਵਿਆਹ ਵਿਊਹ ਤੇ ਲੋਕੀ ਇੱਧਰ ਦੀ ਆਉਂਦੇ ਆ, ਇਸ ਕਰਕੇ ਗੇਟ।
ਅੱਛਾ, ਜਿਹੜਾ ਪਿੱਛੇ ਜਿਹਾ ਵਿਆਹ ਹੋਇਆ ਸੀ, ਜਦੋਂ ਬੱਗੀਆਂ ਲੰਘਦੀਆਂ ਸਾਰੀਆਂ ਇੱਥੋਂ।
ਹਾਂ, ਉਹ ਅੱਗੇ ਆ, ਉਹ ਪਰਲੇ ਪਾਸੇ।
ਆ ਅੱਗੇ ਆ।
ਇਹ ਆ ਬਕਿੰਘਮ ਪੈਲਸ। ਨਹੀਂ, ਇੱਥੋਂ ਦੀ ਜਾ ਕੇ ਨਾ ਉੱਧਰ ਜਾਈ, ਉੱਥੋਂ ਫਿਰ ਉੱਪਰ ਦੀ ਸਿੱਧੇ ਸਿੱਧੇ ਆ ਸਕਦੇ ਆ ਤੈਨੂੰ ਸਾਹਮਣੇ ਮੂਹਰੇ।
ਓਕੇ। ਇਹ ਆ ਜੀ ਉਹ ਪੈਲਸ, ਅਕਸਰ ਜਿਹਨੂੰ ਅਸੀਂ ਫਿਲਮਾਂ ਦੇ ਵਿੱਚ, ਅਕਸਰ ਨਿਊਜ਼ ਦੇ ਵਿੱਚ, ਅਕਸਰ ਗਾਣਿਆਂ ਦੇ ਵਿੱਚ, ਟੀਵੀ 'ਚ ਦੇਖਦੇ ਆ। ਤੇ ਇੱਥੇ
ਹੁਣ ਕ੍ਰਿਸਮਸ ਕਰਕੇ ਇਹਨਾਂ ਨੇ ਉਹ ਕ੍ਰਿਸਮਸ ਟਰੀ ਲੱਗੇ ਹੋਏ ਆ।
ਕ੍ਰਿਸਮਸ ਟਰੀ ਲਾਇਓ ਆ, ਕਿਉਂਕਿ ਹੁਣ ਮੂਹਰੇ 25 ਦਸੰਬਰ ਆ।
ਮੋਸਟਲੀ ਜਿਹੜੇ ਗਾਰਡ ਹੁੰਦੇ ਅੱਗੇ ਹੁੰਦੇ, ਹੁਣ ਉਹ ਰਾਤ ਕਰਕੇ ਅੰਦਰ ਆ।
ਅੱਛਾ, ਜਿਹੜੇ ਹਾਂ ਜਿਹੜੀਆਂ ਗਾਰਡਾਂ ਦੀਆਂ ਉਹ ਵੀਡੀਓ ਆਈਆਂ ਦੇਖਦੇ ਆ, ਇੱਥੇ ਹੁੰਦੀਆਂ ਹੁੰਦੀਆਂ ਨਾ।
ਹਾਂਜੀ, ਉਹ ਅੱਗੇ ਹੁੰਦੇ ਆ, ਪਰ ਉਹ ਹੁਣ ਰਾਤ ਹੈ ਨਾ।
ਹਾਂ,
ਉੱਧਰ ਜਾਣਾ ਸੀ, ਉੱਧਰੋਂ ਇੱਧਰ ਨੂੰ ਆਉਣਾ,
ਉਧਰ ਚਲੋ ਮਾਮਾ ਜੀ,
ਇੱਧਰੋਂ ਆ ਜਾਓ।
ਗਰਚਾ ਸਾਹਿਬ ਕਹਿ ਰਹੇ ਕਿ ਇੱਧਰ ਹੀ ਚੱਲਦੇ ਆ। ਦੇ ਨਾਲੇ ਜਿਹੜੀ ਰਾਣੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਨੂੰ ਸਾਂਭਿਆ ਸੀਗਾ, ਪੁੱਤ ਬਣਾ ਕੇ ਲੈ ਗਏ ਜਿੱਦਾਂ ਇਹ ਕਹਿੰਦੇ ਆ, ਉਹਨਾਂ ਦੇ ਨਾਲੇ ਅਸੀਂ ਤੁਹਾਨੂੰ ਉਹ ਮੂਰਤ ਦਿਖਾ ਦਈਏ ਜਿਹੜੀ ਸਾਹਮਣੇ ਆ। ਇਸ ਵੇਲੇ ਅਸੀਂ ਉਸ ਏਰੀਏ 'ਚ ਹਾਂ ਜਿਸ ਏਰੀਏ ਦੇ ਵਿੱਚ ਰਾਜਿਆਂ ਦਾ, ਜਿਹੜੇ ਇੰਗਲੈਂਡ ਤੇ ਰਾਜ ਕਰਦੇ ਰਾਜਿਆਂ ਦਾ ਘਰ ਆ। ਉਹ ਸਾਹਮਣੇ ਮੇਰਾ ਖਿਆਲ ਕਿਹੜਾ ਉਹ ਸਾਹਮਣੇ ਹੈਲੀਕਾਪਟਰ ਆ ਰਿਹਾ ਕਿ ਜਹਾਜ਼ ਆ, ਕੀ ਚੀਜ਼ ਆ?
ਹੈਲੀਕਾਪਟਰ ਹੈ ਭਾਜੀ ਉਹ, ਕਿਉਂਕਿ ਉਹ ਪ੍ਰੋਟੈਸਟ ਹੋ ਰਿਹਾ ਨਾ ਅੱਜ ਸੀਰੀਆ ਵਾਲੇ ਜਿੱਤੇ ਨਾ, ਉਹਨਾਂ ਨੂੰ ਵਾਚ ਕਰਨ ਦੇ ਲਈ ਪੁਲਿਸ ਆ।
ਹੈਲੀਕਾਪਟਰ ਆ, ਕਿਉਂਕਿ ਬਹੁਤ ਸਲੋ। ਹਾਂ ਅੱਛਾ, ਹਾਂ ਅੱਛਾ, ਇੱਕ ਹੋਰ ਵੀ ਗੱਲ ਦੱਸ ਦਈਏ ਗਰਚਾ ਸਾਹਿਬ ਨੂੰ। ਗਰਚਾ ਸਾਹਿਬ ਦੱਸੋ ਹੁਣ ਕਾਹਦੇ ਵਾਸਤੇ ਅੱਜ ਪੁਲਿਸ ਜ਼ਿਆਦਾ ਲੱਗੀ ਹੋ?
ਅੱਜ ਜੀ ਸੀਰੀਆ ਦੇ ਵਿੱਚ ਜਿਹੜਾ ਬਸ਼ਾਰ ਅਲ ਅਸਦ ਸੀਗਾ ਉੱਥੇ ਦਾ ਰਾਜਾ, ਉਹਨੂੰ ਉਹਨਾਂ ਨੇ ਥਰੋ ਆਊਟ ਕਰ ਦਿੱਤਾ, ਉਹਨੂੰ ਕੱਢ ਦਿੱਤਾ ਉੱਥੋਂ।
ਅੱਜ ਤਖਤਾ ਪਲਟ ਹੋ ਗਿਆ।
ਤਖਤਾ ਪਲਟ ਹੋ ਗਿਆ ਸੀਰੀਆ ਦੇ ਵਿੱਚ।
ਅੱਜ ਤਖਤਾ ਪਲਟ ਹੋਣ ਕਰਕੇ ਜਿਹੜੇ ਸੀਰੀਅਨ ਲੋਕ ਇੱਥੇ ਰਹਿ ਰਹੇ ਸੀ ਉਹ ਖੁਸ਼ੀ ਕਰ ਰਹੇ, ਅੱਜ ਖੁਸ਼ੀ ਮਨਾ ਰਹੇ ਆ।
ਉਹ
ਖੁਸ਼ੀ ਮਨਾ ਰਹੇ ਕਰਕੇ ਅੱਜ ਜਿਹੜੀ ਪੁਲਿਸ ਆ ਬਹੁਤ ਜ਼ਿਆਦਾ ਲੱਗੀ ਹੈ, ਕਿਉਂਕਿ ਉਹ ਖੁਸ਼ੀ ਦੇ ਵਿੱਚ ਕਿਤੇ ਪੰਗੇ ਨਾ ਲੈਣ, ਕਿਸੇ ਨੂੰ ਤੰਗ ਨਾ ਕਰਨ। ਆਹ ਆ ਜੀ ਉਹ ਰਾਣੀ,
ਸਾਹਮਣੇ ਲਿਖਿਆ ਹੋਇਆ ਵਿਕਟੋਰੀਆ।
ਰਾਣੀ ਵਿਕਟੋਰੀਆ। ਇਹ ਆ। ਅੱਛਾ, ਇੱਕ ਕਿਸੇ ਚੀਜ਼ ਦਾ ਨਾਮ ਵਿਕਟੋਰੀਆ ਪੈਲਸ ਵੀ ਹੈ ਨਾ, ਹਨਾ?
ਹਾਂ, ਉਹ ਹੈਗਾ ਹਾਂਜੀ। ਹਾਂ, ਹੁਣ ਇੱਧਰ ਦੇਖੋ, ਆਹ ਜਿਹੜੇ ਝੰਡੇ ਤੁਹਾਨੂੰ ਦਿਖਣਗੇ ਇੱਧਰਲੇ ਦੂਜੇ ਪਾਸੇ।
ਇੱਕ ਸੈਕਿੰਡ, ਇੱਕ ਮੈਂ ਦਿਖਾ ਦਵਾਂ ਵਿਕਟੋਰੀਆ ਰਾਣੀ।
ਹਾਂਜੀ,
ਆ ਜੀ ਵਿਕਟੋਰੀਆ। ਹੁਣ ਅਸੀਂ ਜ਼ੂਮ ਇਨ ਕਰ ਦਈਏ।
ਤੇ ਹੁਣ ਆਹ ਜਿਹੜਾ ਰੋਡ ਆ, ਮੇਨ ਰੋਡ, ਇੱਥੋਂ ਕੋਈ ਵੀ ਡਿਗਨਿਟਰੀ ਆਉਂਦਾ ਆ, ਕੋਈ ਰਾਣੀ ਜਦੋਂ ਮਹਿਲ ਹੁੰਦਾ ਜਾਂ ਜਨਮ ਦਿਨ ਹੁੰਦਾ ਸੀਗਾ, ਇਹਦੇ ਆਲੇ ਦੁਆਲੇ ਲੋਕੀ ਬੰਦ ਕਰਦੇ ਨੇ ਬੈਰੀਕੇਡ ਲਾ ਕੇ, ਇੱਥੋਂ ਲੈ ਕੇ ਜਾਂਦੇ ਆ।
ਹਾਂ,
ਹੁਣ ਸਵੇਰੇ ਗਾਰਡ ਚੇਂਜ ਹੋਣਾ ਆ, ਉਹ ਵੀ ਇੱਥੋਂ ਦੀ ਆਉਣੇ ਆ, ਉਹ ਘੋੜਿਆਂ ਤੇ ਆਉਂਦੀ ਆ।
ਮਤਲਬ ਗਰਚਾ ਸਾਹਿਬ ਕਹਿ ਰਹੇ ਕਿ ਇੱਕ ਪਰੇਡ ਹੁੰਦੀ ਸਵੇਰੇ, ਜਿਹੜੀ ਸਿਕਿਉਰਿਟੀ ਰਾਤ ਨੂੰ ਇੱਥੇ ਜਿਹੜੀ ਆ ਉਹ ਸਰਵਿਸ ਦੇ ਰਹੀ ਆ, ਉਹਨਾਂ ਦੀ ਡਿਊਟੀ ਸਵੇਰ ਨੂੰ ਚੇਂਜ ਹੋਣੀ ਆ।
ਹਾਂ, ਡਿਊਟੀ ਚੇਂਜ ਹੁੰਦੀ ਆ,
ਉਹ ਲੇਕਿਨ ਇਹ ਨਹੀਂ ਵੀ ਆਏ ਤੇ ਵਰਦੀ ਪਾ ਖੜ ਗਏ, ਉਹ ਚੇਂਜ ਦਾ ਇੱਕ ਪ੍ਰੋਸੈਸ ਆ। ਉਹਦੇ ਵਾਸਤੇ ਸਪੈਸ਼ਲ ਇੱਥੇ ਇੱਕ ਪਰੇਡ ਹੁੰਦੀ ਆ। ਉਹ ਪਰੇਡ ਨੂੰ ਦੇਖਣ ਵਾਸਤੇ ਲੋਕੀ ਬਹੁਤ ਆਉਂਦੇ ਆ।
ਘੋੜਿਆਂ ਤੇ ਆਉਂਦੇ ਆ।
ਉਹ ਕਿੱਦਾਂ ਪਰੇਡ ਹੁੰਦੀ ਆ ਗਰਚਾ ਸਾਹਿਬ, ਉਹ ਦੱਸੋ ਮਾੜਾ ਜਿਹਾ।
ਉਹ ਸਾਹਮਣੇ ਛਾਉਣੀਆਂ ਸਾਈਡਾਂ ਤੇ, ਇੱਥੋਂ ਆਪਾਂ ਤੁਰ ਕੇ ਆਏ, ਉਹ ਉਹਨਾਂ ਦੇ ਬੇਸ ਆ ਲੈਫਟ ਤੇ ਰਾਈਟ ਦੇ ਵਿੱਚ।
ਅੱਛਾ, ਨਾਲ ਨਾਲ। ਹਾਂ
ਤੇ ਇਧਰਲੇ ਪਾਸੇ ਜਿਹੜੀ ਰੋਇਲ, ਇਹਨਾਂ ਦੀ ਰੋਇਲ ਆਰਮੀ ਆ, ਉਹਨਾਂ ਦੇ ਬੇਸਿਸ ਆ। ਉੱਥੋਂ ਫਿਰ ਤਿਆਰ ਹੋ ਕੇ ਐਨ ਸਜ ਧਜ ਕੇ ਘੋੜਿਆਂ ਉੱਤੇ ਬੈਂਡ ਦੇ ਨਾਲ ਉਹ ਆਉਂਦੇ ਆ, ਇੱਥੇ ਅੰਦਰ ਆਉਂਦੇ।
ਹਾਂ,
ਇੱਥੋਂ ਆਹ ਸਾਹਮਣੇ ਗੇਟ ਆਏਗਾ ਵੱਡਾ, ਇਹ ਚ ਐਂਟਰ ਹੁੰਦੇ ਆ ਤੇ ਜਿਹੜੀ ਪੁਰਾਣੀ ਸ਼ਿਫਟ ਚੇਂਜ ਹੋਈ ਆ, ਫਿਰ ਉਹ ਬਾਹਰ ਜਾਂਦੇ ਆ, ਉਹ ਵੀ ਘੋੜਿਆਂ ਤੇ ਇਸੇ ਤਰ੍ਹਾਂ।
ਵੈਰੀ ਗੁੱਡ। ਅੱਛਾ, ਮੈਂ ਇੱਕ ਗੱਲ ਆ ਨਾ ਗਰਚਾ ਸਾਹਿਬ ਦੀ ਰੋਕ ਕੇ ਇੱਕ ਤੁਹਾਨੂੰ ਦੱਸਦਾ। ਇੱਥੇ ਆ ਕੇ ਮੈਂ ਇੱਕ ਚੀਜ਼ ਨੋਟ ਕੀਤੀ ਕਿ ਇਹਨਾਂ ਨੇ ਆਪਣਾ ਇਤਿਹਾਸ ਸਾਂਭਿਆ ਆ। ਮਤਲਬ ਕੋਈ ਵੀ ਜਾਣੀ ਕਿ ਇਹਨਾਂ ਕੋਲ ਜਿੰਨਾ ਟੈਕਨੋਲੋਜੀ, ਜਿੰਨਾ ਪੈਸਾ ਗੋਰਿਆਂ ਤੋਂ, ਕੁਝ ਵੀ ਜੇ ਚਾਹੁੰਦੇ ਤਾਂ ਇਹਨੂੰ ਢਾਹ ਕੇ ਬਣਾ ਦਾ, ਜਿੱਦਾਂ ਦਾ ਚਾਹਵੇ ਬਣਾ ਸਕਦੇ ਆ। ਲੇਕਿਨ ਜੋ ਪਹਿਲਾਂ ਬਣਾਤਾ 1600 ਦੇ ਵਿੱਚ ਜਿਹੜੀ ਚੀਜ਼ ਬਣਾਤੀ, ਉਹ 2024 'ਚ ਵੀ ਉਹੀ ਆ। ਜਿਹੜੀ 1400 'ਚ ਬਣਾਤੀ, ਉਹ ਅੱਜ ਵੀ ਉਹੀ ਆ। ਉਹ ਸਾਹਮਣੇ ਇਹ
ਪਰੇਡ ਨੂੰ ਕਵਰ ਕਰਨ ਦੇ ਲਈ ਆ ਜਿਹੜੀ ਪਰੇਡ ਹੋ ਰਹੀ ਆਪਣੇ ਸੀਰੀਅਨ ਆਰਮੀ ਵਾਲੇ,
ਆਹ ਸਾਹਮਣੇ ਹੈਲੀਕਾਪਟਰ ਜਾ ਰਿਹਾ ਇਸ ਵੇਲੇ, ਸਿਰਫ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਹਵੀ ਨਵੀ ਨਾ ਹੋਵੇ, ਸਾਰਾ ਇਸ ਵੇਲੇ ਉਹਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਅੱਛਾ, ਗੱਲ ਕਰਦੇ ਸੀਗੇ ਇਤਿਹਾਸ ਦੀ। ਆਪਾਂ ਥੋੜ੍ਹਾ ਜਿਹਾ ਇਤਿਹਾਸ ਆਪਣੇ ਇੰਡੀਆ ਤੇ ਜਾਈਏ, ਜਲਿਆਂਵਾਲਾ ਬਾਗ ਜਿੱਦਾਂ ਦੇਖ ਲਓ।
ਪਰ ਉਹ ਵਿਕਟਰੀ ਦਾ ਇਹ ਜਿਹੜਾ ਸਮਾਰਕ ਬਣਾਇਆ ਹੋਇਆ, ਪੂਰੀ ਦੁਨੀਆ ਤੇ ਰਾਜ ਕੀਤਾ।
ਹਾਂ, ਵਿਕਟੋਰ।
ਇਸ ਕਰਕੇ ਇਹਦੇ ਚਾਰੇ ਪਾਸੇ ਤੁਹਾਨੂੰ ਉਹ ਮਿਲਣਗੇ, ਵਾਰੀਅਰਸ, ਫਾਈਟਰਸ, ਉਹਨਾਂ ਦੇ ਚਿੰਨ੍ਹ ਮਿਲਣਗੇ।
ਮੈਂ ਹੁਣ ਗੱਲ ਕਰਦਾ ਸੀਗਾ, ਫਿਰ ਇੱਕ ਵਾਰੀ ਉਸੇ ਗੱਲ ਤੇ ਆ ਜਾਈਏ। ਮੈਂ ਗੱਲ ਕਰਦਾ ਸੀ ਜਿੱਦਾਂ ਆਪਣੇ ਇਤਿਹਾਸ ਤੇ ਆ ਜਾਈਏ, ਜਲਿਆਂਵਾਲਾ ਬਾਗ। ਜਲਿਆਂਵਾਲੇ ਬਾਗ ਦੇ ਵਿੱਚ ਸਾਡਾ ਇਤਿਹਾਸ ਆ। ਉੱਥੇ ਜੋ ਕੁਰਬਾਨੀਆਂ ਦਿੱਤੀਆਂ, ਉਹਨੂੰ ਸਾਰਾ ਚੇਂਜ ਕਰਕੇ ਉਹਨੂੰ ਨਵਾਂ ਬਣਾਤਾ। ਲੇਕਿਨ ਇਤਿਹਾਸ ਨਵਾਂ ਨਹੀਂ ਹੁੰਦਾ, ਇਤਿਹਾਸ ਪੁਰਾਣਾ ਹੁੰਦਾ। ਅਸੀਂ ਪੁਰਾਣੇ ਨੂੰ ਦੇਖਣਾ ਹੁੰਦਾ ਨਵੇਂ ਬੰਦਿਆਂ ਨੇ, ਨਾ ਕਿ ਨਵਾਂ ਇਤਿਹਾਸ ਦੇਖਣ ਵਾਸਤੇ ਪੁਰਾਣੇ ਬੰਦਿਆਂ ਨੇ ਆਉਣਾ। ਤੇ ਇਸ ਕਰਕੇ ਜੋ ਚੀਜ਼ਾਂ ਇਹ ਆ, ਹੁਣ ਮੰਨ ਕੇ ਚਲੋ ਮਾਮਾ ਜੀ ਕਿੱਥੇ? ਮਾਮਾ ਜੀ ਨੂੰ ਬਹੁਤ ਟਾਈਮ ਹੋ ਗਿਆ। ਮਾਮਾ ਜੀ, ਤੁਸੀਂ ਜਦੋਂ ਦੇਖਦੇ ਇਹਦੇ ਵਿੱਚ ਕੀ ਚੇਂਜਿੰਗ ਆਈ ਆ ਪੈਲਸ ਦੇ ਵਿੱਚ?
ਕੋਈ ਚੇਂਜ ਨਹੀਂ, ਸੇਮ ਉਦਾਂ ਹੀ।
ਤੇ ਮੈਂ ਮਾਮੇ ਨੂੰ ਇੱਕ ਗੱਲ ਨੂੰ ਇਹਦੀ ਇਨਫੋਰਮੇਸ਼ਨ ਦੱਸ ਦੇਵਾਂ ਕਿ ਜੇ ਆਪਣੇ ਪਿੰਡ ਦੇ ਵਿੱਚ ਸਾਡੇ ਕਿਲ੍ਹਾ ਹੀ ਆ ਨਾ, ਉਹ ਵੀ ਉਦਾਂ ਹੀ ਆ, ਕਿਉਂਕਿ ਉਹਨੂੰ ਕਿਸੇ ਨੇ ਛੇੜਿਆ ਨਹੀਂ। ਉਹਦੀ ਵਜ੍ਹਾ ਕੀ? ਅਸੀਂ ਇਤਿਹਾਸ ਨੂੰ ਛੇੜਦੇ ਹੀ ਨਹੀਂ। ਜੇ ਛੇੜਦੇ ਆ ਤੇ ਉਹਨੂੰ ਬਦਲ ਕੇ ਰੱਖ ਦਿੰਦੇ ਆ। ਤੇ ਇਹ ਗੱਲ ਕਰਦਾ ਕਿ ਇਤਿਹਾਸ ਇਹਨਾਂ ਨੇ ਸਾਂਭਿਆ ਆ, ਅਸੀਂ ਨਹੀਂ। ਅਸੀਂ ਉਹਨੂੰ ਸਿਰਫ ਟੂਰਿਸਟ ਪਲੇਸ ਬਣਾ ਰਹੇ ਹਾਂ ਕਿ ਦੇਖੋ ਅਸੀਂ ਹੁਣ ਇਹਨੂੰ ਨਵਾਂ ਬਣਾਤਾ। ਇਤਿਹਾਸ ਪੁਰਾਣੇ ਬੰਦੇ ਰਚ ਕੇ ਜਾਂਦੇ ਤੇ ਨਵੇਂ ਉਹ ਤੋਂ ਸਿੱਖਿਆ ਸਿੱਖਦੇ ਆ, ਨਾ ਕਿ ਨਵਿਆਂ ਨੇ ਇਤਿਹਾਸ ਬਦਲਣਾ ਹੁੰਦਾ। ਤੇ ਇਸ ਕਰਕੇ ਜਿਹੜਾ ਵੀ ਕੋਈ, ਅੱਵਲ ਤਾਂ ਸਾਡੀ ਵੀਡੀਓ ਇੰਨੀ ਦੂਰ ਤੱਕ ਨਹੀਂ ਪਹੁੰਚਦੀ ਕਿ ਸਾਡੀ ਕੋਈ ਗੱਲ ਸੁਣੇ, ਲੇਕਿਨ ਫਿਰ ਵੀ ਕਿਤੇ ਸਾਡੀ ਗੱਲ ਸੁਣੇ ਤੇ ਜਿਹਦਾ ਵੀ ਪੁਰਾਣਾ ਇਤਿਹਾਸ ਆ ਉਹਨੂੰ ਸਿਰਜਿਆ ਜਾਵੇ।
ਇਹ ਬ੍ਰਿਟਿਸ਼ ਫਲੈਗ, ਜਦੋਂ ਕੋਈ ਡਿਗਨਿਟਰੀ ਮਰ ਜਾਂਦਾ ਦੂਸਰੇ ਦੇਸ਼ ਦਾ, ਫਿਰ ਇਹਨੂੰ ਝੰਡੇ ਨੂੰ ਅੱਧਾ ਕਰ ਦਿੰਦੇ ਆ ਰਿਸਪੈਕਟ ਦੇ ਵਿੱਚ।
ਉਹਦੀ ਯਾਨੀ ਕਿ ਉਹ ਜਿੱਦਾਂ ਉਹਦੀ, ਹਾਂ, ਰਿਸਪੈਕਟ ਦੇ ਵਿੱਚ ਜਿਹੜਾ ਸਾਡਾ ਫਲੈਗ ਆ, ਉਹ ਇਹਨਾਂ ਦਾ ਫਲੈਗ ਆ, ਉਹਨੂੰ ਅੱਧਾ ਕਰਦੇ। ਇਹਦੇ ਨਾਲ ਇੱਕ ਝੰਡਾ ਥੱਲੇ ਹੋਣ ਦੇ ਨਾਲ ਇੱਕ ਪੂਰੇ ਦੇਸ਼ ਦਾ ਯਾਨੀ ਕਿ ਮਾਣ ਸਤਿਕਾਰ ਹੁੰਦਾ। ਤੇ ਇਹ ਮੈਂ ਅਕਸਰ ਉੱਪਰ ਕਰਨਾ ਬਾਰਿਸ਼ ਆ ਗਈ, ਸੌਰੀ।
ਤੇ ਹੁਣ ਆਪਾਂ ਚੱਲਦੇ ਹਾਂ ਅੰਦਰ।
ਅੰਦਰ ਦੇਖੋ।
ਚਲੋ ਗਰਚਾ ਸਾਹਿਬ ਬਹੁਤ ਵਧੀਆ ਸਾਰੀਆਂ ਗੱਲਾਂ ਦੱਸ ਰਹੇ ਆ ਤੇ ਜਿਹੜੀ ਗੱਲ ਕਿਤੇ ਨਹੀਂ ਹੁੰਦੀ ਪਤਾ ਲੱਗਦੀ, ਉਹ ਫਿਰ ਮਾਮਾ ਜੀ ਦੱਸ ਦਿੰਦੇ ਆ, ਕਿਉਂਕਿ ਗਰਚੇ ਨੂੰ ਵੀ ਕਾਫੀ ਟਾਈਮ ਹੋ ਗਿਆ। ਔਰ ਉੱਪਰ ਗਰਚੇ ਸਾਡੇ ਦੀ ਇੱਕ ਖੂਬੀ ਇਹ ਆ, ਇਹਨੂੰ ਘੁੰਮਣ ਫਿਰਨ ਦਾ ਵੀ ਸ਼ੌਂਕ ਆ ਤੇ ਇਤਿਹਾਸ ਬਾਰੇ ਵੀ ਨੌਲੇਜ ਰੱਖਦਾ ਥੋੜ੍ਹੀ ਬਹੁਤੀ। ਗਰਚਾ ਬਹੁਤ ਵਧੀਆ ਇੰਗਲਿਸ਼ ਬੋਲਦਾ, ਬਹੁਤ ਵਧੀਆ ਸਪੈਨਿਸ਼ ਵੀ ਬੋਲਦਾ ਤੇ ਬਹੁਤ ਵਧੀਆ ਹਾਲੈਂਡ ਦੀ ਭਾਸ਼ਾ ਬੋਲਦਾ। ਤੇ ਲੇਕਿਨ
ਇਹ ਮੇਨ ਗੇਟ ਭਾਜੀ।
ਤਿੰਨ ਲੈਂਗੁਏਜ ਸਿੱਖਣ ਦਾ ਮਤਲਬ ਕੀ ਕਿ ਬੰਦਾ ਘੁੰਮਿਆ ਫਿਰਿਆ। ਇਹ ਆ ਮੇਨ ਐਂਟਰੈਂਸ, ਇੱਥੇ ਗਾਰਡ ਖੜ੍ਹਦੇ ਆ ਕਹਿੰਦੇ। ਇਹ ਮੇਨ ਐਂਟਰੈਂਸ ਆ। ਤੁਸੀਂ ਦੇਖੋ ਇੱਕ ਮਹਿਲ ਦੇਖਣ ਵਾਸਤੇ, ਜਿੱਦਾਂ ਆਪਣੇ ਤਾਜ ਮਹਿਲ ਦੇਖਣ ਜਾਂਦੇ ਨਾ ਰਾਸ਼ਨ, ਆ ਦੇਖੋ ਆ ਮਹਿਲ ਦੇਖਣ ਵਾਸਤੇ।
ਅੰਦਰ ਅੰਦਰ ਹੋਣੇ ਆ। ਅੰਦਰ ਉਹ ਉਹਨਾਂ ਦੀ ਡਿਊਟੀ
ਔਰ ਉਹ ਹੈਲੀਕਾਪਟਰ ਅੱਜ ਤੇ ਉੜਦੇ ਦੇਖੇ ਆ, ਜਾਂਦੇ ਦੇਖੇ, ਪਰ ਖੜਾ ਇੱਕ ਜਗ੍ਹਾ ਹੈਲੀਕਾਪਟਰ ਕਦੋਂ ਦਾ ਹੀ। ਉਹ ਸਾਹਮਣੇ ਜਿਹੜਾ ਲੰਡਨ ਆਈਜ਼, ਲੰਡਨ ਦੀ ਅੱਖ। ਦੁਨੀਆ ਦੇਖੋ ਤੁਸੀਂ ਕਿੰਨੀ ਆ।
ਤੇ ਗੱਬੇ ਲਾ
ਫੋਟੋ ਸ਼ੂਟ ਕਰਾ ਰਹੇ ਇੱਥੇ,
ਰੈਡੀ।
ਮਾਮਾ ਫੋਟੋ ਖਿੱਚ ਰਿਹਾ ਆ, ਹਨੇਰਾ ਇੱਥੇ। ਆ ਦੇਖੋ ਗਰਚਾ ਸਾਹਿਬ ਆਵਾਜ਼ ਮਾਰ ਰਹੇ ਆ, ਕਹਿੰਦੇ ਅੰਦਰ ਆਓ, ਦੇਖੋ ਗੇਟ ਦੇ ਤੁਸੀਂ
ਆਦੇ ਗਾਰਡ ਹੱਲੇ ਵੀ ਹੈਗੇ ਅੰਦਰਲੇ ਪਾਸੇ ਉਹ।
ਗਾਰਡ ਹੈਗੇ ਆ, ਉਹ ਖੜੇ ਆ।
ਹਾਂ, ਉਹ ਐਡੀ ਦੂਰ ਐਡੀ ਦੂਰ ਨਹੀਂ ਸੁਣਨਾ ਬੇਟਾ।
ਅੱਛਾ ਉਹ ਖੜੇ ਆ। ਇੱਕ ਮਿੰਟ ਗਰਚਾ ਸਾਹਿਬ, ਛਤਰੀ ਫੜੋ, ਮੈਂ ਜ਼ੂਮ ਕਰਕੇ ਦਿਖਾਵਾਂ।
ਜੀ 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 ਜੀ।
ਇਹ ਗਾਰਡ ਸਾਹਿਬ ਸਾਹਮਣੇ ਕਿਹਾ ਵੀ ਗਾਰਡ ਖੜੇ ਆ, ਡਿਊਟੀ ਦੇ ਰਿਹਾ। ਅਸੀਂ ਜ਼ੂਮ ਕਰੀਏ ਥੋੜ੍ਹਾ। ਪਹਿਲਾਂ ਹੀ ਫੋਨ ਇਹ ਹਨੇਰਾ ਆ, ਸ਼ਾਇਦ ਨਾ ਦਿਸੇ ਕਿਸੇ ਨੂੰ, ਲੇਕਿਨ ਉਹ ਉੱਥੇ ਖੜੇ ਆ ਉਹਦੇ।
ਤੇ ਔਰ ਥੋੜੇ 5 ਮਿੰਟ ਬਾਅਦ ਘੁੰਮਣਾ, ਦੂਜੇ ਪਾਸੇ ਜਾਣਾ, ਚੇਂਜ ਕਰਦੇ ਚੌਂਕੀ ਤੋਂ ਚੌਂਕੀ ਦਾ। ਇੰਡੀਆ ਨਹੀਂ ਆਪਣੇ ਪਹਿਰਾ ਦਿੰਦੇ ਉਹ ਚੀਜ਼
ਔਰ ਕਿਆ ਕਿਆ ਜਿਹੜਾ ਮਹਿਲ ਆ ਨਾ, ਕਿਆ ਹੀ ਖੂਬਸੂਰਤ, ਔਰ ਪਤਾ ਨਹੀਂ ਕਿੰਨੇ ਸੌ ਕਮਰਾ ਇਹਦੇ ਵਿੱਚ।
ਕਾਫੀ ਹੋਏਗਾ ਬੇਟਾ। ਆਹ ਚੀਜ਼ ਮੇਨ ਇਹਨਾਂ ਦੀ, ਜਿਹੜਾ ਮੇਨ ਫਲੈਗ ਆਪਣੇ ਇਹਨਾਂ ਦੇ ਪਾਸਪੋਰਟ ਦੇ ਵੀ ਹੁੰਦੇ ਆ।
ਅੱਛਾ ਆਹ ਜਿਹੜਾ ਨਾ ਇਹਨਾਂ ਦਾ, ਜਿੱਦਾਂ ਅਸੀਂ ਕਹਿ ਦਈਏ ਸਾਡਾ ਰਾਸ਼ਟਰੀ ਚਿੰਨ੍ਹ, ਹਾਂ ਰਾਸ਼ਟਰੀ ਲੋਗੋ, ਰਾਸ਼ਟਰੀ ਚਿੰਨ੍ਹ, ਹਾਂ ਨਹੀਂ ਬਿਲਕੁਲ ਲੋਗੋ ਸਪੈਨਿਸ਼, ਬਿਲਕੁਲ ਗਰਚਾ ਸਾਹਿਬ ਨੇ ਸਹੀ ਕਿਹਾ।
ਸ਼ੇਰ ਜਿੱਦਾਂ ਬਣਿਆ ਲੋਗੋ। ਹਾਂ, ਸਪੈਨਿਸ਼।
ਇਹ ਇਹਨਾਂ ਦਾ ਰਾਸ਼ਟਰੀ ਚਿੰਨ੍ਹ, ਇਹਨਾਂ ਦੇ ਪਾਸਪੋਰਟ ਦੇ ਉੱਪਰ ਵੀ ਇਹਦੀ ਫੋਟੋ। ਮੈਂ ਦੱਸ ਦੇਵਾਂ ਗਰਚਾ ਸਾਹਿਬ ਤੋਂ ਦੋ ਨੈਸ਼ਨੈਲਿਟੀਆਂ ਆ, ਔਰ ਇੱਕ ਵੀ ਇਨਫੋਰਮੇਸ਼ਨ ਦੇ ਦਈਏ, ਜਿਹਦੇ ਕੋਲ ਸਪੈਨਿਸ਼ ਨੈਸ਼ਨੈਲਿਟੀ ਆ ਉਹ ਇੰਗਲੈਂਡ ਦੀ ਨੈਸ਼ਨੈਲਿਟੀ ਵੀ ਲੈ ਸਕਦਾ। ਗਰਚਾ ਸਾਹਿਬ ਕਿੰਨੀਆਂ ਦੋ ਨੈਸ਼ਨੈਲਿਟੀ ਆ ਨਾ ਆਪਣੇ ਕੋਲ?
ਦੋ ਜੀ ਦੋ, ਇੰਡੀਆ ਵਾਲੀ ਲੈ ਲੈ ਵਾਪਸ।
ਦੋ ਨੇ, ਇੰਡੀਆ ਵਾਲੀ ਉਹਨਾਂ ਨੇ ਵਾਪਸ ਲੈ ਲਈ। ਲੇਕਿਨ ਇਹ ਵੀ ਇੱਕ ਸਾਨੂੰ ਦੁੱਖ ਵਾ ਕਿ ਅਸੀਂ ਇੰਡੀਆ ਦੀ ਨੈਸ਼ਨੈਲਿਟੀ ਰੱਖ ਕੇ ਹੋਰ ਕੋਈ ਨੈਸ਼ਨੈਲਿਟੀ ਨਹੀਂ ਰੱਖ ਸਕਦੇ।
ਸਾਹਮਣੇ ਲੰਡਨ ਆਈ ਜੀ।
ਉਹ ਸਾਹਮਣੇ ਲੰਡਨ ਆਈ, ਉਹ ਹੁਣ ਉੱਧਰ ਚੱਲਦੇ ਆ, ਜ਼ੂਮ ਕਰਕੇ ਦਿਖਾਦਾ ਇੱਥੋਂ ਝੂਲਾ ਜਿਹੜਾ ਇਹ ਆਹ ਲੰਡਨ ਆਈ ਦੇਖ ਲਓ। ਹੁਣ ਉੱਥੇ ਚੱਲਦੇ ਆ, ਲੰਡਨ ਆਈ ਮਤਲਬ ਜਿਹੜਾ ਲੰਡਨ ਦੀ ਅੱਖ।
ਸਾਈਡਾਂ ਤੇ ਬਣੀ।
ਬਿਲਕੁਲ।
ਥੱਕ ਜਾਂਦਾ ਦੱਸ ਦੇ।
ਅਸੀਂ ਚੱਕ ਲਾਂਗੇ ਤੈਨੂੰ।
ਹੋਇਆ ਮਿਲੇ ਮਟਕੜੇ।